ਅੱਜ ਸਵੇਰੇ ਅਰਾਊਂਡ 9:45 ਤੇ ਸਾਡੇ ਕੰਟਰੋਲ ਰੂਮ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਡਿਵੀਜ਼ਨ ਨੰਬਰ 2 ਦੇ ਏਰੀਆ ਦੇ ਵਿੱਚ ਇੱਕ ਵਿਅਕਤੀ, ਜਿਹੜਾ ਕਿ ਮੇਲ ਪਰਸਨ ਸੀਗਾ, ਅਰਾਊਂਡ ਉਹਦੀ 40 ਕੁ ਸਾਲ ਉਮਰ ਸੀ, ਉਹਦੀ ਡੈੱਡ ਬੋਡੀ ਮਿਲੀ ਸੀ, ਅਨਆਇਡੈਂਟੀਫਾਈਡ ਡੈੱਡ ਬੋਡੀ ਸੀ। ਤੇ ਇਮੀਡੀਏਟਲੀ ਸਾਡੇ 2 ਨੰਬਰ SHO ਤੇ ACP central ਦੀ ਟੀਮਸ ਨੇ ਅਸੀਂ ਉਹਨਾਂ ਨੂੰ ਪ੍ਰੈਸ ਕਰਤਾ ਐਕਸ਼ਨ ਦੇ ਵਿੱਚ। ਤੇ ਪਹਿਲਾਂ ਤਾਂ ਅਸੀਂ ਆਇਡੈਂਟੀਫਾਈ ਕੀਤੀ ਉਹ ਡੈੱਡ ਬੋਡੀ, ਤੇ ਉਹ ਤੋਂ ਬਾਅਦ ਜਦੋਂ ਸਾਨੂੰ ਪਤਾ ਚੱਲਿਆ, ਉਹਦੀ ਆਇਡੈਂਟੀਟੀ ਰਿਵੀਲ ਹੋਈ, ਸਰਜੂ ਨਾਮ ਦਾ ਵਿਅਕਤੀ ਸੀ ਜਿਹਦੀ ਉਮਰ 40 ਸਾਲ, ਪ੍ਰਭਾਤ ਨਗਰ ਡਿਵੀਜ਼ਨ ਨੰਬਰ 2 ਦਾ ਰਹਿਣ ਵਾਲਾ ਸੀ। ਤੇ ਸਾਨੂੰ ਪਤਾ ਚੱਲਿਆ ਉਹਦੀ ਮਦਰ ਤੋਂ ਕਿ ਉਹ ਰਾਤ ਕਰੀਬ 8 ਵਜੇ ਆਪਣੇ ਘਰ ਤੋਂ ਨਿਕਲਿਆ ਸੀ ਆਪਣੇ ਕਿਸੇ ਦੋਸਤ ਨਾਲ, ਫਿਰ ਉਹ ਕਿਸੇ ਤੀਜੇ ਦੋਸਤ ਦੇ ਘਰ ਗਏ, ਉਹ ਤੋਂ ਬਾਅਦ ਇਕੱਠਿਆਂ ਨੇ ਡਰਿੰਕ ਕੀਤੀ ਤੇ ਫਾਈਨਲੀ ਜਾ ਕੇ 11, 11:30 ਵਜੇ ਉਹਨਾਂ ਦੀ ਸਕਫਲ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਇਹ ਸਰਜੂ ਨਾਮ ਦਾ ਵਿਅਕਤੀ ਹੈ, ਇਹਦੀ ਡੈਥ ਹੋ ਜਾਂਦੀ ਹੈ, ਇਹਦਾ ਮਰਡਰ ਹੋ ਕੇ ਇਹਦੀ ਡੈਥ ਹੋ ਜਾਂਦੀ ਹੈ। ਤੇ ਬੜਾ ਵਧੀਆ ਕੰਮ ਕੀਤਾ ਸਾਡੇ ACP central, ADCP 1 ਤੇ SHO 2 number ਨੇ, ਤੇ ਅਸੀਂ ਜਿਹੜਾ ਅਕਿਊਜ਼ਡ ਹੈ ਇੱਕ, ਉਹ ਰਾਉਂਡ ਅਪ ਕਰ ਲਿਆ ਤੇ ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਸਰ, ਲੜਾਈ ਦਾ ਕਾਰਨ ਕੀ ਸੀ? ਬਹਿਸ ਦਾ ਕਾਰਨ?
ਲੜਾਈ ਦਾ ਇਹੀ ਕਾਰਨ ਸੀਗਾ ਜੀ ਕਿ ਵੈਸੇ ਤਿੰਨੋਂ ਜਿਹੜੇ ਬੰਦੇ ਇੱਕ ਦੂਜੇ ਨੂੰ ਜਾਣਦੇ ਸੀਗੇ, ਪੁਰਾਣੇ ਜਾਣਦੇ ਸੀ, ਤੇ ਇਹਨਾਂ ਨੇ ਡਰਿੰਕ ਕਰ ਲਈ ਸੀਗੀ ਜ਼ਿਆਦਾ, ਉਹਦੇ ਕਰਕੇ ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲ ਕਰਕੇ ਤੇ ਲੜਾਈ ਹੋ ਗਈ। ਉਹਦੇ ਕਰਕੇ ਉੱਥੇ ਜਿਹੜਾ ਇੱਕ ਬੰਦਾ ਜਿਹੜਾ ਅਕਿਊਜ਼ਡ ਹੈਗਾ ਹੈ, ਕਰਨ ਭਾਟੀਆ, ਉਹਨੇ ਸਰਜੂ ਨਾਮ ਦੇ ਵਿਅਕਤੀ ਦਾ ਕਤਲ ਕਰਤਾ।
ਮਰਡਰ ਅਕਿਊਜ਼ਡ ਇੱਕੋ ਹੀ ਹੈ?
ਕਿਸ ਚੀਜ਼ ਨਾਲ?
ਜੀ।
ਹਥਿਆਰ ਕਿਹੜਾ ਯੂਜ਼ ਕੀਤਾ?
ਮਰਡਰ ਮਰਡਰ ਅਕਿਊਜ਼ਡ ਇੱਕੋ ਹੀ ਹੈ?
ਹਾਂਜੀ। ਹਾਂ, ਇੱਕ ਹੀ ਅਕਿਊਜ਼ਡ ਹੈਗਾ ਜੀ।
ਮਰਡਰ 'ਚ ਕੀ ਯੂਜ਼ ਕੀਤਾ ਗਿਆ?
ਉੱਥੇ ਨਾ ਕੋਈ ਜਿਹੜਾ ਉਹ ਹੁੰਦੇ ਆ ਆਪਣਾ ਪੱਥਰ ਵਗੈਰਾ ਤੇ ਜਿਹੜਾ ਉਹ ਹੁੰਦਾ ਨਾ ਜਿਵੇਂ, ਉਹ ਯੂਜ਼ ਕਰਕੇ ਉਹਨੇ ਹੀ ਸਿਰ ਤੇ ਤੇ ਹੈੱਡ ਤੇ ਇੰਜਰੀ ਕਰਤੀ ਹੈ।
ਕੀ ਕਿੱਟ ਵੀ ਉੱਥੋਂ ਲੈ ਕੇ ਆਇਆ ਤੁਹਾਡੇ ਮੁਲਾਜ਼ਮ ਨਾਲ ਲੜਾਈ ਕਰਕੇ ਆਇਆ?
ਜੀ।
ਕਿੱਟ ਤੇ ਖੂਨ ਨਾਲ ਲਥਪਥ ਉਹਨੇ ਲੈ ਕੇ ਆਇਆ।
ਜੀ, ਉਹੀ ਜਿਹੜਾ ਮੈਂ ਤੈਨੂੰ ਕਿਹਾ, ਉੱਥੇ ਜਿਹੜਾ ਪਿਆ ਹੁੰਦਾ ਨਾ ਕਬਾੜ, ਉਹਦੇ ਵਿੱਚੋਂ ਉਹਨੇ ਯੂਜ਼ ਕੀਤੀ। ਸਡਨ ਪ੍ਰੋਵੋਕੇਸ਼ਨ ਸੀਗੀ, ਜਿਵੇਂ ਮੈਂ ਕਿਹਾ ਕਿ ਲੜਾਈ ਹੋ ਗਈ ਇੱਕਦਮ, ਉੱਥੇ ਜਿਹੜਾ ਯੂਜ਼ ਪਿਆ ਸੀ ਉਹ ਕਰ ਲਿਆ।
ਮਰਨ ਵਾਲੇ ਮਰਨ ਵਾਲੇ ਦੀ ਪ੍ਰੋਫਾਈਲ ਕੀ? ਮਰਨ ਵਾਲੇ ਦੀ ਪ੍ਰੋਫਾਈਲ ਕੀ?
ਹਾਂਜੀ।
ਮਰਨ ਵਾਲੇ ਤੇ ਮਾਰਨ ਵਾਲੇ ਦੋਨਾਂ ਦੀ ਪ੍ਰੋਫਾਈਲ ਕੀ?
ਜਿਹੜਾ ਕਰਨ ਭਾਟੀਆ ਹੈਗਾ, ਇਹ ਇੱਕ ਆਟੋ ਡਰਾਈਵਰ ਹੈਗਾ ਜੀ, ਇਹਦਾ ਆਪਣਾ ਆਟੋ ਹੈਗਾ ਤੇ ਆਟੋ ਦੇ ਵਿੱਚ ਹੀ ਇਹ ਕੱਲ੍ਹ ਘੁੰਮ ਰਹੇ ਸੀ, ਉੱਥੇ ਲੜਾਈ ਹੋਈ ਹੈ।
ਆਟੋ ਲੜਾਈ ਤਿੰਨਾਂ ਦੋਸਤਾਂ ਦੀ ਆਪਸ 'ਚ ਹੋਈ ਹੈ ਕਿ ਦੋਵਾਂ ਦੀ ਹੋਈ?
ਨਹੀਂ, ਦੋਵਾਂ ਦੀ ਹੋਈ ਹੈ ਜੀ।
ਤੀਜਾ ਚਲਾ ਗਿਆ ਸੀ ਘਰ?
ਤੀਜਾ ਮਤਲਬ ਤੀਜੇ ਦੇ ਸਾਹਮਣੇ ਹੀ ਲੜਾਈ ਹੋਈ ਹੈ, ਬਟ ਉਹ ਆਪਣੇ ਘਰ ਚਲੇ ਗਿਆ ਸੀਗਾ, ਸਾਨੂੰ ਸਵੇਰੇ ਪਤਾ ਚੱਲਿਆ ਇਹ ਚੀਜ਼।
ਜਿਹਦੀ ਡੈਥ ਹੋਈ ਉਹ ਕੀ ਕਰਦਾ ਸੀ?
ਉਹ ਦਿਹਾੜੀ ਟਾਈਪ ਹੀ ਸੀਗਾ ਜੀ, ਲੇਬਰਰ ਸੀਗਾ, ਲੇਬਰ ਸੀ।
ਲੇਬਰ ਸੀਗਾ।
ਗ੍ਰਿਫਤਾਰੀ ਉਹਦੇ ਹਜੇ ਗ੍ਰਿਫਤਾਰੀ ਨਹੀਂ, ਹਜੇ ਅਸੀਂ ਰਾਉਂਡ ਅਪ ਕੀਤਾ ਜੀ ਤੇ ਹਲੇ ਅੱਗੇ ਦੀ ਤਫਤੀਸ਼ ਜਾਰੀ ਹੈ।
ਰਾਉਂਡ ਅਪ ਮੀਨਸ ਗ੍ਰਿਫਤਾਰੀ, ਅਰੈਸਟ ਹੋ ਜੇ ਮਰਡਰ ਅਕਿਊਜ਼ਡ ਹੈ ਤੇ ਅਰੈਸਟ ਹੀ ਹੋ ਗਿਆ।
ਨਹੀਂ ਦੇਖੋ, ਹਾਂ, ਅਰੈਸਟ ਹੋ ਗਈ ਹੈ, ਮਤਲਬ ਅਸੀਂ ਰਾਉਂਡ ਅਪ ਕਰ ਲਿਆ, ਕਾਗਜ਼ੀ ਪੱਤਰੀ ਅਸੀਂ ਵੀ ਆਰ ਇਨਵੈਸਟੀਗੇਟਿੰਗ।
ਨਹੀਂ, ਹਜੇ ਡਾਊਟ ਆ, ਮਤਲਬ ਤੁਸੀਂ ਰਾਉਂਡ ਅਪ ਕੀਤਾ, ਗ੍ਰਿਫਤਾਰੀ?
ਨਹੀਂ, ਉਹਨੇ ਕਲੀਅਰ ਹੈਗਾ ਜੀ, ਕਲੀਅਰ ਹੈਗਾ।
ਕਬੂਲ ਕਰ ਲਿਆ ਨਾ ਕਿ ਉਹਨੇ ਕੀਤਾ?
ਜੀ, ਬਿਲਕੁਲ, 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 ਘਰੋਂ ਹੀ ਅਸੀਂ ਰਾਉਂਡ ਅਪ ਕੀਤਾ ਬੰਦਾ ਜੀ।
ਕਾਜ਼ ਆਫ ਮਰਡਰ, ਕਾਜ਼ ਆਫ ਮਰਡਰ, ਲੜਾਈ ਕਿਸ ਚੀਜ਼ ਦੀ, ਥੋੜਾ ਜਿਹਾ ਕਲੀਅਰ ਹੋਇਆ ਕਿ ਇਹ ਲੜਾਈ ਕਿਉਂ ਹੋਈ ਸੀ? ਪੈਸੇ ਪਿੱਛੇ ਹੋਈ ਸੀ, ਸ਼ਰਾਬ ਪਿੱਛੇ ਹੋਈ ਸੀ?
ਨਹੀਂ, ਉਹ ਹਲੇ ਜਸਟ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਜੀ, ਸਵੇਰੇ ਜਸਟ ਹਲੇ 3, 3, 3:30 ਦੀ ਘਟਨਾ ਹੈਗੀ ਹੈ ਜਦੋਂ ਅਸੀਂ ਰਾਉਂਡ ਅਪ ਕੀਤਾ ਹੈ। ਉਹ ਸਿਰਫ ਹਲੇ ਮਰਡਰ ਦਾ ਉਹ ਮੰਨਿਆ ਹੈਗਾ ਤੇ ਬਾਕੀ ਦੀ ਜਿਹੜੀ ਤਫਤੀਸ਼ ਹਲੇ ਜਾਰੀ ਹੈ। ਡਿਟੇਲ 'ਚ ਉਹਦਾ ਕੀ ਕਾਰਨ ਹੈਗਾ, ਕੋਈ ਜਿਵੇਂ ਤੁਸੀਂ ਕਿਹਾ ਫਾਈਨੈਂਸ਼ੀਅਲ ਕਾਰਨ ਹੈ, ਕੋਈ ਹੋਰ ਕਾਰਨ ਹੈ, ਉਹ ਅਸੀਂ ਡਿਟੇਲ 'ਚ ਅਸੀਂ ਹੁਣ ਇਨਵੈਸਟੀਗੇਟ ਕਰਾਂਗੇ ਤੇ ਜਿਹਦੇ ਸੰਬੰਧੀ ਅਸੀਂ ਤੁਹਾਨੂੰ ਫੇਰ ਬਰੀਫ ਕਰ ਦਿਆਂਗੇ।
ਤੀਜੇ ਦਾ ਕੋਈ ਰੋਲ ਨਹੀਂ।